ਨਾਂ Rafia ਕਾਸਿਮ ਬੇਗ, ਉਮਰ 29 ਸਾਲ, ਪੇਸ਼ਾ ਬੰਬ ਨਿਰੋਧਕ ਦਸਤਾ। ਪਾਕਿਸਤਾਨ ਦੇ ਖੈਬਰ ਪਖਤੂਨ ਸੂਬੇ ਦੀ ਇਹ ਮੁਟਿਆਰ ਉਹਨਾਂ ਔਰਤਾਂ ਦੇ ਵਿੱਚ ਸ਼ੁਮਾਰ ਹੋ ਗਈ ਹੈ ਜੋ ਆਪਣੇ ਮੁਲਕ ਦੀ ਸੁਰੱਖਿਆ ਲਈ ਮਰਦਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧਣ ਲਈ ਤਿਆਰ ਹੈ। Rafia ਪਾਕਿਸਤਾਨ ਦੇ ਬੰਬ ਨਿਰੋਧਕ ਦਸਤੇ ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਮਹਿਲਾ ਬਣ ਗਈ ਹੈ। ਖੈਬਰ ਪਖਤੂਨ ਪਾਕਿਸਤਾਨ ਦਾ ਅਜਿਹਾ ਸੂਬਾ ਹੈ ਜੋ ਹਮੇਸ਼ਾ ਤੋਂ ਹੀ ਦਹਿਸ਼ਤਗਰਦਾਂ ਦੇ ਨਿਸ਼ਾਨੇ ਉੱਤੇ ਰਿਹਾ ਹੈ। ਪੜ੍ਹੇ ਲਿਖੇ ਅਤੇ ਰਈਸ ਪਰਿਵਾਰ ਨਾਲ ਸੰਬੰਧ ਰੱਖਣ ਵਾਲੀ Rafia 7 ਸਾਲ ਪਹਿਲਾਂ ਬਤੌਰ ਕਾਂਸਟੇਬਲ ਪੁਲਿਸ ਦੇ ਵਿੱਚ ਭਰਤੀ ਹੋਈ ਸੀ। 15 ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਉਹ BDU ਦੇ ਵਿੱਚ ਸ਼ਾਮਲ ਹੋ ਜਾਵੇਗੀ। Rafia Nowshera ਦੇ ਸਕੂਲ ਆਫ ਐਕਸਪਲੋਸਿਵ ਹੈਂਡਲਿੰਗ ਦੇ ਵਿੱਚ 31 ਮਰਦ ਮੁਲਾਜ਼ਮਾਂ ਦੇ ਨਾਲ ਟ੍ਰੇਨਿੰਗ ਲਵੇਗੀ, ਜਿਸ ਦੇ ਵਿੱਚ ਉਹ ਬੰਬ ਦੀਆਂ ਕਿਸਮਾਂ, ਉਹਨਾਂ ਦੀ ਪਹਿਚਾਣ ਅਤੇ ਉਹਨਾਂ ਨੂੰ ਡਿਸਪੋਜ਼ ਕਰਨ ਦੇ ਤਰੀਕਿਆਂ ਬਾਰੇ ਸਿੱਖੇਗੀ। Rafia ਦੇ ਮੁਤਾਬਕ 7 ਸਾਲ ਪਹਿਲਾਂ ਇੱਕ ਅਦਾਲਤ ਕੰਪਲੈਕਸ ਦੇ ਨਜ਼ਦੀਕ ਹੋਏ ਬੰਬ ਧਮਾਕੇ ਤੋਂ ਬਾਅਦ ਉਸ ਨੇ BDU ਯਾਨੀ ਕਿ ਬੰਬ ਨਿਰੋਧਕ ਦਸਤੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਸੀ ਤੇ ਹੁਣ ਉਸ ਦਾ ਇਹ ਸੁਪਨਾ ਪੂਰਾ ਹੋ ਰਿਹਾ ਹੈ।